ਜਿੱਦਣ ਮੇਰੇ ਪੁੱਤਰ ਨੂੰ ਕੈਂਸਰ ਹੋਇਆ, ਮੂੰਹ ਚੋਂ ਬਲੱਡ, ਕਦੇ ਬੇਹੋਸ਼ ਹੋ, ਕਦੇ ਕੁਛ, ਕਦੇ ਕੁਛ। ਮੈਂ ਕਿਹਾ ਕਿਤੇ ਨਹੀਂ ਮਰਦਾ, ਇਹ ਨਹੀਂ ਮਰਦਾ। ਮੈਂ ਸਾਰੀ ਦੁਨੀਆ ਰੋਈ, ਤੁਸੀਂ ਵੀ ਰੋਏ, ਘਰੇ ਵੀ ਕੋਈ ਅੰਤ ਨਹੀਂ। ਮੈਂ ਕਿਹਾ ਰੋਨੇ ਕਿਉਂ? ਇਹ ਜਦ ਨਹੀਂ ਸੀ ਉਦੋਂ ਵੀ ਸੀ, ਅੱਜ ਇਹ ਹੈਗਾ। ਰੱਬ ਨੇ ਇਹਨੂੰ ਕਿਸ ਮਕਾਮ ਤੇ ਲਿਜਾ ਕੇ ਖੜਾ ਕੀਤਾ। ਇਹ ਖੇਡੂਗਾ। ਤੂੰ ਪਾਗਲ ਬਾਪ ਹੈ, ਤੂੰ ਸ਼ੁਰੂ ਤੋਂ ਐਦਾਂ ਦਾ ਸੀ, ਤੂੰ ਫਲਾਨਾ ਹੈ, ਢਿਮਕਾ, ਇਹ ਹੈ, ਉਹ ਹੈ। ਡਾਕਟਰ ਕਹਿੰਦੇ ਕੈਸੇ ਬਾਪ ਹੋ? ਮੈਂ ਕਿਹਾ ਤੂੰ ਆਪਣੀ ਡਾਕਟਰੀ ਕਰ, ਇਹ ਖੇਡੂਗਾ। ਮੈਂ ਮੁੰਡਿਆ ਖੇਡਣਾ? ਕਹਿੰਦਾ ਪਾਪਾ ਦੇਖ ਲਓ। ਮੈਂ ਕਿਹਾ ਖੇਡਣਾ। ਮੇਰਾ ਰੱਬ 'ਚ ਵਿਸ਼ਵਾਸ ਹੈ ਕਿ ਤੈਨੂੰ ਕੁਛ ਨਹੀਂ ਹੁੰਦਾ, ਤੂੰ ਵਰਲਡ ਕੱਪ ਜਿਤਾ ਕੇ ਲਿਆਏਗਾ, ਤੂੰ ਇਸ ਦੇਸ਼ ਦਾ ਗੌਰਵ ਬਣੇਗਾ, ਗਲੋਰੀ ਬਣੇਗਾ, ਤੈਨੂੰ ਰੱਬ ਇਹਦੇ ਵਿੱਚ ਵੀ ਭਾਗ ਲਾਊਗਾ। ਇਹ ਮੈਂ ਕਹਿੰਦਾ, ਤੇ ਸ਼ਾਇਦ ਮੇਰੇ ਬੇਟੇ ਨੇ ਵੀ ਕਿਹਾ ਮੇਰਾ ਪਿਓ ਪਾਗਲ ਹੈ। ਅਸੀਂ ਉਸ ਕੈਂਸਰ ਦੇ ਵਿੱਚ ਡਿਸੀਜਨ ਮੇਰਾ ਸੀ, ਖੇਡੂਗਾ ਆਪਣੇ ਦੇਸ਼ ਲਈ, ਜਿੱਤੂਗਾ। ਔਰ ਤੁਹਾਨੂੰ ਯਾਦ ਹੋਊਗਾ, ਤੁਸੀਂ ਪ੍ਰੈਸ ਵਾਲੇ ਹੋ ਸਾਰੇ, ਮੈਂ ਗੱਲ ਕਹਿੰਦਾ ਸੀ ਜਦੋਂ ਟੀਮ ਬਣੀ ਸੀ, ਉਹ ਹੋਇਆ ਮੂੰਹ ਚੋਂ ਬਲੱਡ, ਕਦੇ ਬੇਹੋਸ਼ ਹੋ, ਕਦੇ ਕੁਛ, ਕਦੇ ਕੁਛ। ਮੈਂ ਕਿਹਾ ਕਿਤੇ ਨਹੀਂ ਮਰਦਾ, ਇਹ ਨਹੀਂ ਮਰਦਾ, ਇਹ ਜਿਤਾ ਕੇ ਮਰੂਗਾ ਜੇ ਮਰਿਆ ਤਾਂ। ਉਹ ਚਮਤਕਾਰ ਹੈਗਾ? ਤੁਹਾਨੂੰ ਲੱਗਦਾ ਉਹ ਚਮਤਕਾਰ ਹੈ? ਉਹ ਗੁਰਬਾਣੀ ਦਾ ਚਮਤਕਾਰ ਹੈ। ਜਦ Yograj ਸਿੰਘ ਗੋਡੇ ਤੇ ਬਹਿ ਕੇ ਉਸ ਪਰਮਾਤਮਾ ਮੂਹਰੇ ਹੱਥ ਕਰਕੇ ਕਹਿੰਦਾ ਸੀ, ਉਹ ਬਾਪੂ ਅਜੇ ਤੁਰਲਾ ਬਾਕੀ ਹੈ, ਦੇਖੀਂ ਕਿਤੇ ਮੇਰਾ ਵਿਸ਼ਵਾਸ ਨਾ ਡੋਲ ਜੇ। ਤੇ ਮੇਰਾ ਬਾਪੂ ਕਹਿੰਦਾ ਸੀ, ਤੂੰ ਦੇਖ ਇਹਦੇ ਵਿੱਚ ਵੀ ਵਡਿਆਈ ਮਿਲੂਗੀ, ਜਿੱਦਣ ਵਾਪਸ ਆਊਗਾ ਗਿੜਦਾ ਫੇਰ ਪਊਗਾ। ਪਿਆ against the whole world, against my family, against my wife, against my kids. I was thrown apart ਕਿ ਬੰਦਾ ਪਾਗਲ ਹੈ। ਤੁਸੀਂ ਵੀ ਕਿਹਾ, ਦੁਨੀਆ ਨੇ ਕਿਹਾ। ਉਸ ਪਾਗਲ ਦਾ ਗਿੜਦਾ ਐਸਾ ਰੱਬ ਨੇ ਵਜਾਇਆ ਘੁੰਗਰੂ ਪਾ ਕੇ, ਅੱਜ ਦੁਨੀਆ 'ਚ ਜੈ ਜੈਕਾਰਾ। ਇਹ ਚਮਤਕਾਰ ਨਹੀਂ? ਮੈਂ ਫਿਰ ਆਪਣੇ ਮੁੰਡੇ ਨੂੰ ਟੈਸਟ ਕੀਤਾ। ਮੈਂ ਕਿਹਾ ਬਾਪੂ ਵਾਹਿਗੁਰੂ ਟੈਸਟ ਕਰਨਾ ਤੇਰਾ ਬੱਚਾ। ਮੈਂ ਫੋਨ ਕੀਤਾ, ਮੈਂ ਕਿਹਾ ਯੁਵਰਾਜ ਸਿੰਘ ਛੱਡ ਦਈਏ? ਛੱਡ ਯਾਰ, ਮੂੰਹ ਚੋਂ ਖੂਨ ਆਉਂਦਾ, ਮਰ ਜਾਏਗਾ, ਚੱਲੀਏ ਆਪਾਂ ਡਾਕਟਰ ਕੋਲ। ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਨਾ ਬੰਦੇ ਦੀ ਪੜ੍ਹਾਈ ਬੱਚੇ ਦੀ ਪਾਸ ਹੁੰਦੀ ਨਾ, ਬਾਪ ਦਾ ਸਿਰ ਬਹੁਤ ਉੱਚਾ ਹੋ ਜਾਂਦਾ। ਕਹਿੰਦਾ ਪਿਤਾ ਜੀ ਤੁਸੀਂ ਅੱਗ ਦੇ ਦਰਿਆ ਚੋਂ ਮੈਨੂੰ ਲੰਘਾਇਆ ਆਪਦੀ ਜਿੱਦ ਪੂਰੀ ਕਰਨ ਵਾਸਤੇ। ਮੈਂ ਉਹ ਬੇਟਾ ਜਿਹੜਾ ਆਪਣੇ ਬਾਪ ਦੀ ਸ਼ਾਨ ਪਿੱਛੇ ਆਪਣੀ ਜਾਨ 10,000 ਵਾਰੀ, 10 ਲੱਖ ਵਾਰੀ ਜਨਮ ਲੈ ਕੇ ਵੀ ਦਿਆਂਗਾ, ਮੈਨੂੰ ਇਹ ਨਾ ਕਦੇ ਕਿਹੋ ਕਿ ਛੱਡ ਦੇ। ਮੈਂ ਬਸ I love you my son. ਮੈਂ ਇਹੀ ਦੇਖਣਾ ਸੀ, ਮੈਂ ਪਰਮਾਤਮਾ ਤੇਰਾ ਸ਼ੁਕਰ ਹੈ, ਪੁੱਤਰ ਹੋਵੇ ਤਾਂ ਇਦਾਂ ਦਾ ਹੋਵੇ, ਨਹੀਂ ਤਾਂ ਨਾ ਹੋਵੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੇ ਲਾਲ ਉਸ ਪਰਮਾਤਮਾ ਦੀ ਹੋਂਦ ਵਿੱਚ ਸੂਲੀ ਚੜ੍ਹ ਗਏ। ਕਿਹਦੇ ਪਿੱਛੇ? ਦੱਸੋ ਨਾ। ਆਹ ਆਵਾਮ, ਇਹ ਦੁਨੀਆ, ਇਹ ਦਿਖਾਉਣ ਪਿੱਛੇ। ਸੋ ਇਹ ਫਿਲਮ ਇੱਕ ਸੁਨੇਹਾ ਲੈ ਕੇ ਆਈ ਹੈ। ਉਹ ਕਹਿੰਦੇ ਮੈਂ ਤਾਂ ਫਕੀਰਾ ਗੱਲ ਕਹਿ ਕੇ ਚਲੀ ਜਾਣੀ ਹੈ, ਚੰਗੀ ਲੱਗੇ ਤੇ ਰੱਖ ਲਈਂ, ਨਾ ਚੰਗੀ ਲੱਗੇ ਤੇ ਸਿੱਟ ਦੇਈਂ, ਕੀ ਫਰਕ ਪੈਂਦਾ? ਮੈਂ ਤਾਂ ਚਿੱਠੀ ਸੁਨੇਹਾ ਖੋਲ੍ਹਤੀ ਤੁਹਾਡੇ ਸਾਹਮਣੇ।